ਇਹ ਮੈਂ ਤੁਹਾਨੂੰ ਲਾ ਕੇ ਦਿਖਾਨਾ ਵਾਂ ਔਨ ਕੈਮਰਾ। ਦੇਖੋ, ਤੁਹਾਨੂੰ ਰਿਲੀਫ ਇੰਸਟੈਂਟਲੀ ਮਿਲਿਆ ਕਿ ਨਹੀਂ ਮਿਲਿਆ, ਦੱਸੋ।
ਕੀ ਬਾਤ ਹੈ! ਤਾਂ ਮੇਰਾ ਦਿਲ ਕਰਦਾ ਜੀ ਫਿਰ ਦੁਬਾਰਾ ਤੋਂ ਲਾਓ।
ਦੇਖੋ, ਪਤਾ ਕੀ ਗੱਲ ਹੈ ਫਰੂਕੀ ਸਾਹਿਬ, ਅਸੀਂ ਕੰਮ ਹੀ ਉਹੀ ਕਵਾਂਗੇ ਤੁਹਾਨੂੰ ਜਿਹੜਾ ਤੁਹਾਡਾ ਦਿਲ ਬਾਰ-ਬਾਰ ਕਰੇ। ਇਹਦੇ ਵਿੱਚ ਆਹ ਪੋਟਲੀ ਦੇ ਵਿੱਚ ਕਨਵਰਟ ਕਰਾਂਗੇ। ਪੋਟਲੀ ਸਾਡੀ ਬਣ ਕੇ ਬਿਲਕੁਲ ਤਿਆਰ ਏ ਤੇ ਇਹ ਜਿਹੜੀ ਪੋਟਲੀ ਏ, ਬਹੁਤ ਕਮਾਲ ਦੀ ਪੋਟਲੀ ਏ ਜੀ। ਇਹ ਤੁਹਾਡੇ ਦਰਦਾਂ ਨੂੰ ਬਿਲਕੁਲ ਖਤਮ ਕਰਨ ਦੀ ਸਮਰੱਥਾ ਰੱਖਦੀ ਹੈ। ਬਾਡੀ ਦੇ ਵਿੱਚ ਤੁਹਾਡੀ ਇਨਫਲਾਮੇਸ਼ਨ ਹੈਗੀ ਏ, ਸੋਜਿਸ਼ ਏ, ਜਿਹਦੇ ਕਰਕੇ ਤੁਸੀਂ ਸਾਰੀ ਰਾਤ ਨਹੀਂ ਸੋ ਪਾਉਂਦੇ। ਦਰਦ ਹੈ ਨਾ, ਉਹ ਮੋਸਟਲੀ ਲੋਕਾਂ ਨੂੰ ਜਿਹੜਾ ਸ਼ੁਰੂ ਹੁੰਦਾ, ਨੈਕ ਤੋਂ ਸ਼ੁਰੂ ਹੁੰਦਾ, ਧੌਣ ਤੋਂ ਸ਼ੁਰੂ ਹੁੰਦਾ।
ਅੱਜ ਤੁਹਾਨੂੰ ਰੇਤੇ ਵਾਲਾ 5000 ਸਾਲ ਪੁਰਾਣਾ ਨੁਸਖਾ ਫਾਰਮੂਲਾ ਸ਼ੇਅਰ ਕਰਨ ਲੱਗੇ ਹਾਂ, ਜਿਸ ਨੂੰ 5000 ਸਾਲਾਂ ਤੋਂ ਇਨਸਾਨ ਅਪਣਾ ਰਿਹਾ ਹੈ। ਕਿਸ ਚੀਜ਼ ਵਾਸਤੇ ਅਪਣਾ ਰਿਹਾ ਹੈ, ਕਿਵੇਂ ਅਪਣਾ ਰਿਹਾ ਹੈ, ਕਿਵੇਂ ਦਾ ਇਸਤੇਮਾਲ ਕਰਨਾ ਹੈ।
ਇਹ ਹੈਗਾ ayurveda ਦਾ, ਰਿਗਵੇਦ ਦਾ। ਰਿਗਵੇਦ ਜਿਹੜਾ ਸਭ ਤੋਂ ਪੁਰਾਣਾ vaid ਹੈ, 5000 ਸਾਲ ਤੇ ਤੁਸੀਂ ਘੱਟ ਕਹਿ ਤੇ, ਇਸ ਤੋਂ ਵੀ ਪੁਰਾਣਾ ਜੀ। ਕਿਡਨੀਆਂ ਨੂੰ, ਹਾਰਟ ਨੂੰ, ਹੋਰ ਵੀ ਕਈ ਜਿਹੜੇ ਆਰਗਨਸ ਨੇ ਉਹਨਾਂ ਨੂੰ ਡੈਮੇਜ ਕਰਦੇ ਨੇ, ਕਿਉਂਕਿ ਪੇਨ ਕਿਲਰ ਜਿਹੜਾ ਬੰਦਾ ਲੈਣ ਲੱਗ ਪਏ ਨਾ, ਤੇ ਆਮ ਤੌਰ ਤੇ ਕਹਾਵਤ ਹੈ ਵੀ 17 ਬਿਮਾਰੀਆਂ ਨੂੰ ਇਨਵੀਟੇਸ਼ਨ ਹੈ। ਕੀਮਤੀ ਆਰਗਨ ਨੇ, ਉਹਨਾਂ ਨੂੰ ਬਚਾਓ, ਰੇਤਾ ਦੀ ਪੋਟਲੀ ਬਣਾਓ ਤੇ ਦਰਦ ਨੂੰ ਭਜਾਓ। ਸਮਝ ਲਓ ਵੀ 3 ਗੁਣਾ ਵਜਨ ਹੋ ਗਿਆ। 3 ਗੁਣਾ ਵਜਨ ਇੱਕ ਸਟਰਕਚਰ ਚੱਕੇਗਾ ਤੇ ਉਹਨੂੰ ਜਿਹੜਾ ਉਹਦਾ weight ਇੰਨਾ ਜ਼ਿਆਦਾ ਪੈਣ ਕਰਕੇ ਬੋਨਸ ਦੀ ਜਿਹੜੀ ਡੈਂਸਿਟੀ ਹੈ ਉਹਨਾਂ ਦੇ ਉੱਤੇ ਭਾਰ ਪਏਗਾ, ਜਿਹੜੇ ਜੁਆਇੰਟ ਨੇ ਉਹ ਪੇਨ ਹੋਣਗੇ ਹੀ ਹੋਣਗੇ। ਜਿਨ੍ਹਾਂ ਦੇ ਜੁਆਇੰਟ ਪੇਨ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ ਜਾਂ ਕਹਿ ਲਓ ਵੀ ਬਹੁਤ ਪੁਰਾਣੇ ਹੋ ਗਏ, ਉਹਨਾਂ ਲਈ ਇਹ ਸਪੈਸ਼ਲ ਬਾਮ ਤਿਆਰ ਕਰਦੇ ਆ। ਇਹ ਵੀ ਇੰਸਟੈਂਟਲੀ ਕੰਮ ਕਰਦੀ ਹੈ। ਲਾਲ ਤੇਲ ਜੀ, ਬਹੁਤ ਬਿਊਟੀਫੁਲ ਕਲਰ ਇਹਦਾ ਤੇ ਓਨਾ ਹੀ ਬਿਊਟੀਫੁਲ ਇਹਦਾ ਫਾਇਦਾ।
ਠੀਕ ਹੈ।
ਇਹ ਤੇਲ ਨੂੰ ਵੀ ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ।
ਘਰ ਜੀ?
ਹਾਂ, ਘਰ ਤਿਆਰ ਕਰ ਸਾਡੇ ਕੋਲ ਤਿਆਰ ਵੀ ਹੁੰਦਾ।
ਕਿਵੇਂ ਤਿਆਰ ਹੋਏਗਾ?
ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਇਹਦੇ 'ਚ ਪੈਂਦੀਆਂ ਨੇ, ਤੁਹਾਨੂੰ ਉਹ ਜੜੀਆਂ ਬੂਟੀਆਂ ਦੇ ਨਾਂ ਚਾਹੀਦੇ ਨੇ, ਤੁਹਾਨੂੰ ਉਹ ਕਿੰਨਾ ਉਹਦਾ ਸਮੇਲ ਏ ਉਹ ਚਾਹੀਦਾ, ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰਾਂਗਾ ਬਿਲਕੁਲ ਫ੍ਰੀ ਆਫ ਕਾਸਟ।
ਕਮੈਂਟ ਵਾਲਿਆਂ ਨੂੰ ਦੇ ਦੋਗੇ ਜਿਹੜੇ ਕਮੈਂਟ ਕਰਨਗੇ ਜੀ?
101% ਦਵਾਂਗਾ। ਡਾਈਟ ਚਾਰਟ ਉਹ ਬਣਾ ਕੇ ਦਵਾਂਗਾ ਉਹਦੇ according to age, according to weight, ਜੋ ਚੀਜ਼ਾਂ ਉਹਨਾਂ ਨੂੰ ਪਸੰਦ ਹੈ ਉਹਨੂੰ ਸਪੈਸ਼ਲੀ ਕਸਟਮਾਈਜ਼ ਕਰਾਂਗਾ। ਉਹਦੇ ਲਈ ਵੀ ਇੱਕ ਕੰਮ ਕਰਨਾ ਪੈਣਾ ਤੁਹਾਨੂੰ, ਇੱਕ ਇਸ ਵੀਡੀਓ ਨੂੰ ਲਾਈਕ ਵੀ ਕਰਨਾ ਪੈਣਾ, ਇਹਦੇ ਥੱਲੇ ਪਿਆਰਾ ਜਿਹਾ ਇੱਕ ਕਮੈਂਟ ਵੀ ਕਰਨਾ ਪੈਣਾ ਵੀ ਮੈਨੂੰ ਡਾਈਟ ਚਾਰਟ ਭੇਜੋ ਜੀ ਜੁਆਇੰਟ ਪੇਨ ਲਈ।
ਅੱਜ ਤੁਹਾਨੂੰ ਰੇਤੇ ਵਾਲਾ 5000 ਸਾਲ ਪੁਰਾਣਾ ਨੁਸਖਾ ਫਾਰਮੂਲਾ ਸ਼ੇਅਰ ਕਰਨ ਲੱਗੇ ਹਾਂ, ਜਿਸ ਨੂੰ 5000 ਸਾਲਾਂ ਤੋਂ ਇਨਸਾਨ ਅਪਣਾ ਰਿਹਾ ਹੈ। ਕਿਸ ਚੀਜ਼ ਵਾਸਤੇ ਅਪਣਾ ਰਿਹਾ ਹੈ, ਕਿਵੇਂ ਅਪਣਾ ਰਿਹਾ ਹੈ, ਕਿਵੇਂ ਦਾ ਇਸਤੇਮਾਲ ਕਰਨਾ ਹੈ, ਕੀ ਕੀ ਫਾਇਦੇ ਇਸ ਰੇਤੇ ਦੇ ਹੋਣ ਵਾਲੇ ਨੇ, ਸਾਰੇ ਚੀਜ਼ਾਂ ਤੁਹਾਡੇ ਨਾਲ ਅਸੀਂ ਡਿਸਕਸ ਕਰਨ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ vaid, vaid ਹਰਸ਼ਵੀਰ ਜੀ। ਅੱਜ ਤੁਹਾਨੂੰ ਇਸ ਰੇਤੇ ਦੇ ਇਸਤੇਮਾਲ ਦੇ ਜ਼ਰੀਏ ਕੀ ਕੀ ਉਹ ਫਾਇਦਾ ਕਰਨ ਵਾਲੇ ਨੇ, ਸਮਝ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਭੈਣ ਭਰਾ ਜੋ ਕਿ ਮੈਨੂੰ ਬਹੁਤ ਪਿਆਰ ਕਰਦੇ ਨੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅੱਜ ਤੁਹਾਨੂੰ ਅਸੀਂ 5000 ਸਾਲ ਪੁਰਾਣਾ ਨੁਸਖਾ ਫਾਰਮੂਲਾ ਦੇਣ ਵਾਲੇ ਹਾਂ। ਕੀ ਕਰੂਗਾ ਜੀ ਇਹ ਰੇਤਾ? ਕਮਾਲ ਦੀ ਗੱਲ ਹੈ।
ਕੀ ਕਰੂਗਾ ਰੇਤਾ, ਕੀ ਨਹੀਂ ਕਰੂਗਾ ਰੇਤਾ, ਇਹ ਦੱਸੋ।
ਅੱਛਾ।
ਇਹ ਹੈਗਾ ayurveda ਦਾ ਰਿਗਵੇਦ ਦਾ। ਰਿਗਵੇਦ ਜਿਹੜਾ ਸਭ ਤੋਂ ਪੁਰਾਣਾ vaid ਹੈ, 5000 ਸਾਲ ਤੇ ਤੁਸੀਂ ਘੱਟ ਕਹਿ ਤੇ ਇਸ ਤੋਂ ਵੀ ਪੁਰਾਣਾ ਜੀ, ਸਭ ਤੋਂ ਪੁਰਾਣਾ vaid ਹੈ।
ਅੱਛਾ।
ਰਿਗਵੇਦ ਦੇ ਵਿੱਚ ਦਰਜ ਏ ਵਾਲੂਕਾ ਸਵੇਦ। ਵਾਲੂਕਾ ਸਵੇਦ ਦਾ ਕੀ ਮਤਲਬ ਹੈ, ਪਤਾ ਤੁਹਾਨੂੰ?
ਬਾਲੂਕਾ ਦਾ ਮਤਲਬ ਸਾਡੇ ਤਾਂ ਮਿੱਟੀ ਮੰਨੀ ਜਾਂਦੀ ਹੈ, ਰੇਤਾ ਮਿੱਟੀ।
ਹਾਂ, ਬਿਲਕੁਲ ਠੀਕ ਹੈ ਸਰ। ਤੁਸੀਂ ਜਿਹੜਾ ਵਾਲੂਕਾ, ਉਹਦਾ ਮਤਲਬ ਹੋ ਗਿਆ ਸੈਂਡ, ਰੇਤਾ ਹੋ ਗਈ, ਠੀਕ ਹੈ ਜੀ।
ਅੱਛਾ,
ਸਵੇਦ ਦਾ ਮਤਲਬ ਹੋ ਗਿਆ ਸਵੈਟ, ਸਵੈਟ ਮੀਨਸ ਪਸੀਨਾ।
ਅੱਛਾ ਅੱਛਾ,
ਵਾਲੂਕਾ ਸਵੇਦ, ਜਦੋਂ ਦੋ ਚੀਜ਼ਾਂ ਆਪਸ 'ਚ ਮਿਲਦੀਆਂ ਨੇ, ਰੇਤੇ ਦੀ ਅਸੀਂ ਪੋਟਲੀ ਬਣਾ ਲਈ, ਠੀਕ ਹੈ ਜੀ। ਪੋਟਲੀ ਬਣਾਉਣ ਦਾ ਤੁਹਾਨੂੰ ਸਾਰਾ ਤਰੀਕਾ ਵੀ ਦੱਸਾਂਗੇ। ਸਿਰਫ ਜ਼ਰੂਰਤ ਕੀ ਹੈ, ਤੁਹਾਡੇ ਪੇਸ਼ੈਂਸ ਦੀ ਜ਼ਰੂਰਤ ਹੈ। ਇਸ ਨੁਸਖੇ ਫਾਰਮੂਲੇ ਨੂੰ ਕਿਉਂ ਆਪਾਂ ਤੁਹਾਨੂੰ ਇੰਪਲੀਮੈਂਟ ਕਰਨ ਲਈ ਦੱਸਾਂਗੇ, ਡਿਟੇਲ 'ਚ ਦੱਸਾਂਗੇ ਤੇ ਕੀ ਕੀ ਇਹਨੇ ਤੁਹਾਨੂੰ ਫਾਇਦੇ ਕਰਨੇ ਨੇ।
ਠੀਕ ਹੈ,
ਤੁਹਾਡੇ ਦਰਦ ਨੂੰ ਉਹ ਜੜ੍ਹ ਤੋਂ ਪੱਟ ਦੇਣ ਦੀ ਸਮਰੱਥਾ ਰੱਖਦੀ ਇਹ ਚੀਜ਼। ਛੋਟੀ ਜਿਹੀ ਚੀਜ਼ ਹੈ, ਇਹਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ ਹੈਗਾ, ਸਿਰਫ ਇੱਕ ਤੁਹਾਨੂੰ ਢੰਗ ਤਰੀਕਾ ਦੱਸਣ ਜਾ ਰਹੇ ਹਾਂ।
ਠੀਕ ਹੈ,
ਤੁਹਾਡਾ ਸਿਰਫ ਇੰਨਾ ਹੀ ਫਰਜ਼ ਬਣਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਉਹਨਾਂ ਆਪਣੇ ਵੀਰਾਂ ਨਾਲ, ਉਹਨਾਂ ਆਪਣੀਆਂ ਭੈਣਾਂ ਨਾਲ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਘਰ ਬੈਠੇ ਇੱਕ ਛੋਟੀ ਜਿਹੀ ਚੀਜ਼, ਇੱਕ ਰੇਤੇ ਦਾ ਆਪਾਂ ਤੁਹਾਨੂੰ ਇਹਦੇ ਵਿੱਚ ਵੀਡੀਓ ਦੇ ਅਖੀਰ 'ਚ ਤੁਹਾਨੂੰ ਇੱਕ ਸਬਸਟੀਟਿਊਟ ਵੀ ਦੇਵਾਂਗੇ।
ਠੀਕ ਹੈ।
ਜੇ ਤੁਸੀਂ ਫੋਰਨ 'ਚ ਬੈਠੇ ਹੋ, ਜੇ ਤੁਹਾਨੂੰ ਰੇਤਾ ਕਿਸੇ ਵੀ ਕਾਰਨ ਨਾਲ ਨਹੀਂ ਅਵੇਲੇਬਲ ਹੋ ਰਿਹਾ, ਤੇ ਉਹਦਾ ਇੱਕ ਤੁਹਾਨੂੰ ਇੱਦਾਂ ਦੀ ਚੀਜ਼ ਦੱਸਾਂਗੇ ਜਿਹੜੀ ਕਿ ਤੁਹਾਡੀ ਕਿਚਨ ਦੇ ਵਿੱਚ ਪਈ ਹੋਈ ਆਲਰੇਡੀ।
ਠੀਕ ਹੈ।
ਹਾਂਜੀ।
ਤੇ ਕਰੂਗਾ ਕੀ ਜੀ ਰੇਤਾ, ਪਹਿਲਾਂ ਤਾਂ ਇਹ ਸਮਝਾ ਦਿਓ।
ਰੇਤਾ ਕਰੇਗਾ ਜੀ ਚਮਤਕਾਰ। ਉਹ ਚਮਤਕਾਰ ਕਰੇਗਾ ਜਿਹੜਾ ਕਿ ਤੁਹਾਨੂੰ ਉਮੀਦ ਨਹੀਂ ਹੈਗੀ। ਕਿਉਂਕਿ ਪਤਾ ਕੀ ਗੱਲ ਹੁੰਦੀ ਹੈ, ਜਿਹੜੀ ਚੀਜ਼ ਈਜ਼ੀਲੀ ਅਵੇਲੇਬਲ ਹੋ ਜਾਂਦੀ ਨਾ ਫਰੂਕੀ ਸਾਹਿਬ, ਉਹ ਲੱਗਦਾ ਵੀ ਬੜੀ ਸਸਤੀ ਹੈ, ਇਹ ਤੇ ਆਮ ਗਲੀਆਂ 'ਚ ਪਈ ਮਿਲ ਜਾਂਦੀ। ਕਈ ਵਾਰੀ ਆਪਾਂ ਨੂੰ ਥੋੜ੍ਹਾ ਜਿਹਾ ਐਫਰਟ ਕਰਕੇ ਕਿਤੋਂ ਲੱਭ ਕੇ ਵੀ ਲੈ ਕੇ ਆਉਣੀ ਪੈ ਸਕਦੀ, ਜਿੱਥੇ ਕੰਸਟਰਕਸ਼ਨ ਸਾਈਟਸ ਹੁੰਦੀਆਂ ਉੱਥੋਂ ਆਪਾਂ ਨੂੰ ਮਿਲ ਸਕਦੀ ਹੈ। ਸੋ ਇਹ ਜਿਹੜੀ ਛੋਟੀ ਜਿਹੀ ਚੀਜ਼ ਹੈ, ਇਹ ਬਹੁਤ ਵੱਡਾ ਕਮਾਲ ਕਰ ਸਕਦੀ ਹੈ, ਤੁਹਾਡੇ ਜਿਹੜਾ ਰੋਗ ਹੈ ਉਹਨੂੰ ਜੜ੍ਹ ਤੋਂ ਖਤਮ ਕਰ ਸਕਦੀ ਹੈ।
ਕਿਹੜਾ ਰੋਗ ਜੀ?
ਰੋਗ ਕਿਤੇ ਵੀ ਬਾਡੀ ਦੇ ਵਿੱਚ ਤੁਹਾਡੀ ਇਨਫਲਾਮੇਸ਼ਨ ਹੈਗੀ ਹੈ, ਸੋਜਿਸ਼ ਹੈ, ਜਿਹਦੇ ਕਰਕੇ ਤੁਸੀਂ ਸਾਰੀ ਰਾਤ ਨਹੀਂ ਸੋ ਪਾਉਂਦੇ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ ਵਾਂ। ਜਿਹੜਾ ਦਰਦ ਹੈ ਨਾ, ਉਹ ਮੋਸਟਲੀ ਲੋਕਾਂ ਨੂੰ ਜਿਹੜਾ ਸ਼ੁਰੂ ਹੁੰਦਾ ਨੈਕ ਤੋਂ ਸ਼ੁਰੂ ਹੁੰਦਾ, ਧੌਣ ਤੋਂ ਸ਼ੁਰੂ ਹੁੰਦਾ। ਆਹ ਹੁਣ ਰੇਤਾ ਇਹ ਇੰਨਾ ਜ਼ਿਆਦਾ ਗਰਮ ਨਹੀਂ ਹੈਗਾ ਵੀ ਤੁਹਾਡੀ ਸਕਿਨ ਸੜ ਜੇ। ਇਹ ਮੈਂ ਤੁਹਾਨੂੰ ਲਾ ਕੇ ਦਿਖਾਨਾ ਵਾਂ ਔਨ ਕੈਮਰਾ, ਦੇਖੋ ਤੁਹਾਨੂੰ ਰਿਲੀਫ ਇੰਸਟੈਂਟਲੀ ਮਿਲਿਆ ਕਿ ਨਹੀਂ ਮਿਲਿਆ, ਦੱਸੋ।
ਕੀ ਬਾਤ ਹੈ ਜੀ।
ਹਾਂ, ਇਹ ਇੰਨੀ ਪਿਆਰੀ ਚੀਜ਼ ਹੈ, ਇੰਨੀ ਅੱਛੀ ਚੀਜ਼ ਹੈ, ਇੱਕ ayurveda ਦਾ ਐਡਾ ਸਾਨੂੰ ਤਗੜਾ ਗਿਫਟ ਹੈ।
ਤਾਂ ਮੇਰਾ ਦਿਲ ਕਰਦਾ ਜੀ ਫਿਰ ਦੁਬਾਰਾ ਤੋਂ ਲਾਈਏ।
ਦੇਖੋ, ਪਤਾ ਕੀ ਗੱਲ ਹੈ ਫਰੂਕੀ ਸਾਹਿਬ, ਅਸੀਂ ਕੰਮ ਹੀ ਉਹੀ ਕਵਾਂਗੇ ਤੁਹਾਨੂੰ ਜਿਹੜਾ ਤੁਹਾਡਾ ਦਿਲ ਬਾਰ-ਬਾਰ ਕਰੇ। ਇਹ ਸਾਰੇ vaid ਹਕੀਮਾਂ ਨੂੰ ਇਸ ਚੀਜ਼ ਬਾਰੇ ਇਲਮ ਹੈ, ਗਿਆਨ ਹੈ, ਬਟ ਦੱਸਣ ਨੂੰ ਕੋਈ ਤਿਆਰ ਨਹੀਂ, ਕਿਉਂਕਿ ਫਰੂਕੀ ਸਾਹਿਬ ਦੁਕਾਨਾਂ ਬੰਦ ਹੋ ਜਾਂਦੀਆਂ ਨੇ। ਜਦੋਂ ਪੈਸੇ ਆਣੇ ਬੰਦ ਹੋ ਜਾਂਦੇ ਨੇ ਤੇ ਕਈਆਂ ਦੇ ਸਾਹ ਵੀ ਔਖੇ ਹੋ ਜਾਂਦੇ ਨੇ।
ਸਟਿਫਨੈਸ ਹੋਈ ਹੋਈ ਸੀ।
ਹਾਂ, ਸੋ ਇਨਸਟੈਂਟ ਰਿਲੀਫ ਲੈਣਾ ਨਾ ਤੁਸੀਂ, ਜਿਹੜਾ ਕਿ ਤੁਹਾਨੂੰ ਕਿਸੇ ਪੇਨ ਕਿਲਰ ਨੇ ਨਹੀਂ ਦੇਣਾ, ਜਿਹੜਾ ਤੁਹਾਡੀਆਂ ਕਿਡਨੀਆਂ ਨੂੰ, ਹਾਰਟ ਨੂੰ, ਹੋਰ ਵੀ ਕਈ ਜਿਹੜੇ ਆਰਗਨਸ ਨੇ ਉਹਨਾਂ ਨੂੰ ਡੈਮੇਜ ਕਰਦੇ ਨੇ, ਕਿਉਂਕਿ ਪੇਨ ਕਿਲਰ ਜਿਹੜਾ ਬੰਦਾ ਲੈਣ ਲੱਗ ਪਏ ਨਾ, ਤੇ ਆਮ ਤੌਰ ਤੇ ਕਹਾਵਤ ਹੈ ਵੀ 17 ਬਿਮਾਰੀਆਂ ਨੂੰ ਇਨਵੀਟੇਸ਼ਨ ਹੈ।
ਹਾਂਜੀ, ਠੀਕ ਹੈ।
ਸਭ ਤੋਂ ਜ਼ਿਆਦਾ ਜਿਹੜਾ ਪੇਨ ਕਿਲਰ ਦਾ ਅਸਰ ਹੈ ਉਹ ਤੁਹਾਡੀਆਂ ਕਿਡਨੀਆਂ ਨੂੰ ਪੈਂਦਾ।
ਠੀਕ ਹੈ।
ਠੀਕ ਹੈ ਨਾ? ਸੋ ਆਪਣੇ ਜਿਹੜੇ ਕੀਮਤੀ ਆਰਗਨ ਨੇ ਉਹਨਾਂ ਨੂੰ ਬਚਾਓ, ਰੇਤਾ ਦੀ ਪੋਟਲੀ ਬਣਾਓ ਤੇ ਦਰਦ ਨੂੰ ਭਜਾਓ।
ਅੱਛਾ, ਕਿਹੜੇ ਕਿਹੜੇ ਦਰਦਾਂ ਤੇ ਕੰਮ ਕਰੇਗਾ ਜੀ ਇਹ ਪੋਟਲੀ, ਗਰਦਨ ਤੇ ਹੀ?
ਦੇਖੋ ਜੀ, ਇਹਦੇ ਵਿੱਚ ਨਾ ਇੱਕ ਪੁਆਇੰਟ ਬਹੁਤ ਕੀਮਤੀ ਹੈ ਜਿਹੜਾ ਆਪਾਂ ਨਾਲ ਵਿੱਚ ਜ਼ਰੂਰ ਜੋੜਨਾ ਹੀ ਜੋੜਨਾ, ਉਹ ਇਹ ਵੇ ਕਿ ਸਭ ਤੋਂ ਪਹਿਲਾਂ ਆਪਾਂ ਇਹ ਕਲੀਅਰ ਕਰੀਏ ਵੀ ਦਰਦ ਦੇ ਕਾਰਨ ਕੀ ਬਣੇ।
ਕੀ ਕਾਰਨ ਹੁੰਦੇ ਨੇ?
ਕਾਰਨ ਬਹੁਤ ਆਸਾਨ ਨੇ ਜੀ। ਸਭ ਤੋਂ ਜ਼ਿਆਦਾ ਜਿਹੜਾ ਦਰਦ ਹੁੰਦਾ ਉਹ ਹੁੰਦਾ due to age factor.
ਠੀਕ ਹੈ।
ਅਬਾਊਟ 60% ਜਿਹੜੇ ਪੇਸ਼ੈਂਟ ਦਰਦ ਦੀ ਕੰਪਲੇਂਟ ਲੈ ਕੇ ਆਉਂਦੇ ਨੇ, ਉਹਨਾਂ ਦੀ ਉਮਰ ਜਿਹੜੀ ਹੈ ਉਹ 55 60 ਦੇ ਲਾਗੇ ਤਾਗੇ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਠੀਕ ਹੈ। ਉਹਦੇ ਤੋਂ ਜ਼ਿਆਦਾ ਜਿਹੜਾ ਖਤਰਨਾਕ ਕਾਰਨ ਬਣਦਾ ਉਹ ਹੁੰਦਾ ਡਿਊ ਟੂ ਵੀਕਨੈਸ।
ਠੀਕ ਹੈ।
ਬਾਡੀ ਦੇ ਮਸਲ ਵੀਕ ਹੋ ਜਾਂਦੇ ਨੇ। ਬਾਡੀ ਦੇ ਮਸਲ ਅੱਜ ਕੱਲ੍ਹ ਲੋਕੀ ਸ਼ੌਂਕ ਨਾਲ ਵੀਕ ਕਰ ਰਹੇ ਨੇ, ਸਿਰਫ ਗੁੱਡ ਲੁਕਿੰਗ ਹੋਣ ਲਈ।
ਉਹ ਕਿਵੇਂ ਜੀ?
ਤੁਸੀਂ ਦੇਖਿਆ ਸੈਲੀਬ੍ਰਿਟੀਜ਼, ਮੈਂ ਉਹ ਨਾਂ ਨਹੀਂ ਲੈਣੇ ਕਿਹੜੇ ਕਿਹੜੇ ਹੈਗੇ ਨੇ, ਉਹ ਇੱਕਦਮ ਪਤਲੇ ਹੋ ਗਏ ਨੇ। ਉਹਦੇ ਵਿੱਚ ਕੀ ਹੈ, healthy ਮਸਲ ਮਾਸ ਜਿਹੜਾ ਆਪਣਾ ਜਿਹਨੇ ਬਾਡੀ ਦੇ ਢਾਂਚੇ ਨੂੰ ਚੁੱਕਿਆ ਹੋਇਆ।
ਹੂੰ ਹੂੰ
ਸਮਝ ਲਓ ਇੱਕ ਬਿਲਡਿੰਗ 'ਚ ਬੈਠੇ ਆਪਾਂ, ਉਹਦਾ ਵਿੱਚੋਂ ਸਰੀਆ ਹੀ ਕੱਢ ਦਈਏ ਬਿਲਡਿੰਗ ਨੂੰ ਸੋਹਣੀ ਬਣਾਉਣ ਕਰਕੇ, ਉਹ ਬਿਲਡਿੰਗ ਛੇਤੀ ਡਿੱਗੇਗੀ?
ਜੀ ਜੀ। ਹੂੰ ਹੂੰ।
ਠੀਕ ਹੈ ਨਾ? ਇਦਾਂ ਹੀ ਜਿਹੜਾ ਆਪਣਾ ਮਸਲ ਮਾਸ ਹੈ, ਉਹ ਜਿਹੜੇ ਮਸਲ ਨੇ ਉਹ ਇੱਕ ਪਿੱਲਰ ਦਾ ਕੰਮ ਕਰਦੇ ਨੇ, ਉਹ ਸਰੀਏ ਦਾ ਕੰਮ ਕਰਦੇ ਨੇ ਬਾਡੀ ਦੇ ਵਿੱਚ। ਤੇ ਉਹ ਜਿਹੜਾ ਜਦੋਂ ਵੀਕਨੈਸ ਆ ਜਾਂਦੀ, ਡਿਊ ਟੂ ਮੈਨੀ ਰੀਜ਼ਨਸ ਆ ਜਾਂਦੀ, ਕਾਫੀ ਰੀਜ਼ਨਸ ਨੇ ਉਹਦੇ। ਤੇ ਜਦੋਂ ਤੁਹਾਡਾ ਮਸਲ ਮਾਸ ਲਾਸ ਹੋ ਜਾਏਗਾ ਉਦੋਂ ਤੁਹਾਨੂੰ ਇਹ ਵੀਕਨੈਸ ਆਏਗੀ ਆਏਗੀ, ਬਾਡੀ ਪੇਨ ਕਰੇਗੀ ਕਰੇਗੀ, ਸਾਰੀ ਬਾਡੀ ਤੁਹਾਡੀ ਜਿੱਦਾਂ ਪੰਜਾਬੀ 'ਚ ਕਹਿੰਦੇ ਵੀ ਖੜਕ ਜਾਏਗੀ। ਤੇ ਤੀਜਾ ਤੇ ਅਹਿਮ ਕਾਰਨ ਜਿਹੜਾ ਆ ਗਿਆ ਉਹ ਆ ਗਿਆ ਜੀ ਮੋਟਾਪਾ। ਯੰਗ ਏਜ ਦੇ ਬੱਚੇ ਜਿਹੜੇ 22 22 23 ਸਾਲ ਦੇ, 24 24 ਸਾਲ ਦੇ, ਹੋਰ ਅੱਗੇ ਚੱਲ ਜਾਓ 35 40 40 ਸਾਲ ਦੇ ਜਿਹੜੇ ਠੀਕ ਬੰਦੇ ਨੇ, ਜਿਨ੍ਹਾਂ ਦੀ ਏਜ ਨਹੀਂ ਹੈਗੀ ਪੁਆਇੰਟ ਪੇਨਸ ਵਾਲੀ, ਉਹਨਾਂ ਨੂੰ ਡਿਊ ਟੂ ਮੋਟਾਪੇ ਦਾ ਆਂਦਾ ਪਿਆ। ਕਿਉਂਕਿ ਇੱਕ ਸਰੀਰ ਪਰਮਾਤਮਾ ਨੇ ਡਿਜ਼ਾਈਨ ਕੀਤਾ ਸੀ 50 ਕਿਲੋ ਦੇ ਬੰਦੇ ਨੂੰ ਚੱਕਣ ਲਈ, ਜਦੋਂ ਉਹਦਾ ਵਜ਼ਨ 150 ਕਿਲੋ ਹੋ ਗਿਆ, ਸਮਝ ਲਓ ਵੀ 3 ਗੁਣਾ ਵਜ਼ਨ ਹੋ ਗਿਆ। 3 ਗੁਣਾ ਵਜ਼ਨ ਇੱਕ ਸਟਰਕਚਰ ਚੱਕੇਗਾ ਤੇ ਉਹਨੂੰ ਜਿਹੜਾ ਉਹਦਾ weight ਇੰਨਾ ਜ਼ਿਆਦਾ ਪੈਣ ਕਰਕੇ ਬੋਨਸ ਦੀ ਜਿਹੜੀ ਡੈਂਸਿਟੀ ਹੈ ਉਹਨਾਂ ਦੇ ਉੱਤੇ ਭਾਰ ਪਏਗਾ, ਜਿਹੜੇ ਜੁਆਇੰਟ ਨੇ ਉਹ ਪੇਨ ਹੋਣਗੇ ਹੀ ਹੋਣਗੇ।
ਹੂੰ ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਕਹਿ ਰਹੇ ਹੋ ਵੀ ਇਹ ਗਰਮ ਕਿਵੇਂ ਹੋਇਆ ਜੀ?
ਦੇਖੋ ਜੀ, ਇਹਨੂੰ ਗਰਮ ਕਰਨ ਦਾ ਬਹੁਤ ਆਸਾਨ ਤਰੀਕਾ। ਅੱਜ ਕੱਲ ਹੁਣ ਇਸ ਵੇਲੇ ਬਾਰਿਸ਼ ਦਾ ਮੌਸਮ ਚੱਲ ਰਿਹਾ।
ਹਾਂਜੀ ਹਾਂ, ਗਿੱਲਾ ਇਸ ਕਰਕੇ ਹੋਇਆ ਹੋਇਆ।
ਠੀਕ ਹੈ, ਗਿੱਲਾ ਰੇਤਾ ਏ, ਗਿੱਲੇ ਰੇਤੇ ਨੂੰ ਅਸੀਂ ਡਰਾਈ ਰੋਸਟ ਕਰਨਾ, ਡਰਾਈ ਰੋਸਟ ਕਰਨਾ ਆਪਣੇ ਫਾਇਦੇ ਲਈ।
ਠੀਕ ਹੈ, ਠੀਕ ਹੈ,
ਜਦੋਂ ਰੇਤਾ ਤੁਹਾਡਾ ਇਹ 'ਚੋਂ ਪਾਣੀ ਉੱਡ ਗਿਆ, ਜਿੱਦਾਂ ਕਿ ਅਸੀਂ ਹੁਣ ਤੁਹਾਡੇ ਸਾਹਮਣੇ ਔਨ ਕੈਮਰਾ ਉਡਾ ਕੇ ਦਿਖਾਵਾਂਗੇ।
ਠੀਕ ਹੈ।
ਆਹ ਦੇਖੋ ਜੀ, ਅਸੀਂ ਰੇਤਾ ਇਹਨੂੰ ਪੈਨ ਦੇ ਵਿੱਚ ਪਾ ਲਿਆ ਜੀ। ਪੈਨ ਦੇ ਵਿੱਚ ਪਾ ਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਫਾਸਟ ਇਹਨੂੰ ਰੋਸਟ ਕਰ ਰਹੇ ਹਾਂ ਸਮਾਂ ਬਚਾਉਣ ਲਈ ਆਪਣੀ ਆਡੀਅੰਸ ਦਾ। ਦੇਖੋ ਜੀ, ਆਹ ਇਹਦੇ ਵਿੱਚੋਂ ਪਾਣੀ ਜਿਹਾ ਨਿਕਲਣਾ ਸ਼ੁਰੂ ਹੋ ਗਿਆ, ਜਿੱਦਾਂ ਮੋਇਸਚਰ ਵਿੱਚੋਂ ਉੱਡਣਾ ਸ਼ੁਰੂ ਹੋ ਗਿਆ। ਦੇਖੋ ਉੱਡ ਰਿਹਾ ਇਹਨੂੰ ਬਸ। ਆਹ ਦੇਖੋ, ਹੁਣ ਰੇਤਾ ਦਾ ਕਲਰ ਵੀ ਚੇਂਜ ਹੋ ਗਿਆ। ਇਹਨੂੰ ਅਸੀਂ ਇਹਦੇ ਤੋਂ ਪਾ ਲਾਂਗੇ ਇਹਦੇ ਵਿੱਚ, ਆਹ ਪੋਟਲੀ ਦੇ ਵਿੱਚ ਕਨਵਰਟ ਕਰਾਂਗੇ।
ਹੋਰ
ਪੋਟਲੀ ਸਾਡੀ ਬਣ ਕੇ ਬਿਲਕੁਲ ਤਿਆਰ ਏ।
ਹੂੰ
ਤੇ ਇਹ ਜਿਹੜੀ ਪੋਟਲੀ ਏ ਬਹੁਤ ਕਮਾਲ ਦੀ ਪੋਟਲੀ ਹੈ ਜੀ। ਇਹ ਤੁਹਾਡੇ ਦਰਦਾਂ ਨੂੰ ਬਿਲਕੁਲ ਖਤਮ ਕਰਨ ਦੀ ਸਮਰੱਥਾ ਰੱਖਦੀ ਹੈ ਜੀ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਤੁਸੀਂ ਇੱਕ ਹੋਰ ਕਹਿ ਰਹੇ ਸੀ ਵੀ ਇੱਕ ਹੋਰ ਤੁਹਾਨੂੰ ਜਿਨ੍ਹਾਂ ਦੇ ਕੋਲ ਇਹ ਰੇਤੇ ਵਾਲਾ ਆਪਸ਼ਨ ਨਹੀਂ ਹੈਗਾ ਤੇ ਉਹਨਾਂ ਨੂੰ ਤੁਸੀਂ ਕੋਈ ਹੋਰ ਸਬਸਟੀਟਿਊਟ ਦੇਣ ਵਾਲੇ ਹੋ?
ਹੂੰ ਹੂੰ ਬਿਲਕੁਲ ਜੀ, ਬਿਲਕੁਲ ਦਵਾਂਗੇ, ਜ਼ਰੂਰ ਦਵਾਂਗੇ। ਜੋ ਅਸੀਂ ਪ੍ਰੋਮਿਸ ਕਰਦੇ ਹਾਂ ਉਹ ਹਮੇਸ਼ਾ ਡਿਲੀਵਰ ਕਰਦੇ ਹਾਂ। ਇਹਦੇ ਰੇਤਾ ਦੀ ਪੋਟਲੀ ਦੇ ਚਾਰ ਫਾਇਦੇ ਜਿਹੜੇ ਨੇ ਨਾ, ਉਹ ਸੁਣ ਲਓ ਪਹਿਲਾਂ, ਉਸ ਤੋਂ ਬਾਅਦ ਆਪਾਂ ਨੈਕਸਟ ਆਉਂਦੇ ਹਾਂ ਜੀ। ਤਕਰੀਬਨ ਤਕਰੀਬਨ ਸਾਰੇ ਫਾਇਦੇ ਜਿਹੜੇ ਮੈਂ ਦੱਸਣ ਜਾ ਰਿਹਾ, ਇਹ ਤੁਹਾਨੂੰ ਜਿਹੜੀ ਸੈਕੰਡ ਆਪਸ਼ਨ ਦਵਾਂਗੇ ਜਿੱਥੇ ਰੇਤਾ ਨਹੀਂ ਮਿਲਦਾ ਪਿਆ, ਸਾਰੇ ਹੀ ਤੁਹਾਨੂੰ ਮਿਲ ਜਾਣਗੇ। ਇੱਕ ਉਹਦੇ ਵਿੱਚ ਹੋਰ ਖਾਸੀਅਤ ਹੈ, ਉਹ ਵੀ ਤੁਹਾਨੂੰ ਦੱਸਾਂਗਾ। ਪਹਿਲਾਂ ਇਹ ਚਾਰ ਜਿਹੜੀਆਂ ਖੂਬੀਆਂ ਨੇ ਇਹਦੇ ਫਾਰਮੂਲੇ ਦੀ ਯੂਜ਼ ਕਰਨ ਦੀਆਂ, ਉਹ ਸੁਣ ਲਓ। ਸਭ ਤੋਂ ਪਹਿਲਾਂ ਤੇ ਬਲੱਡ ਫਲੋ ਘਟ ਜਾਂਦਾ, ਜਿਹੜੀ ਜਗ੍ਹਾ ਤੇ ਇਨਫਲੇਮੇਸ਼ਨ ਹੋ ਜਾਂਦਾ, ਇਹ ਜਿਹੜਾ ਬਲੱਡ ਫਲੋ ਹੈ ਉਹਨੂੰ ਇੰਪਰੂਵ ਕਰੇਗਾ, ਸੋਜੇ ਨੂੰ ਘਟਾਏਗਾ ਜੀ, 100% ਘਟਾਏਗਾ।
ਸੋਜੇ ਨੂੰ ਵੀ ਘਟਾਏਗਾ ਜੀ? ਦਰਦਾਂ ਦੇ ਨਾਲ ਨਾਲ ਸੋਜਾ ਵੀ ਘਟਾਏਗਾ ਜੀ?
ਜਿਹੜਾ ਜਿਹੜਾ ਮੇਰੇ ਵੀਰ ਨੂੰ ਇਹਨੇ ਆਹ ਨੁਸਖਾ ਵਰਤਣਾ, ਉਹਨੇ ਥੱਲੇ ਕਮੈਂਟ ਕਰਕੇ ਫਰੂਕੀ ਸਾਹਿਬ ਨੂੰ ਜ਼ਰੂਰ ਦੱਸਣਾ ਵੀ ਸੋਜਾ ਕਿੰਨਾ ਘਟਿਆ, ਕਿੰਨਾ ਫਾਇਦਾ ਹੋਇਆ from the very first day instantly, ਖੜੇ ਪੈਰ ਫਾਇਦਾ।
ਹੂੰ ਠੀਕ ਹੈ।
ਕਹਿੰਦੇ ਨਾ ਆਯੁਰਵੈਦਿਕ ਚੀਜ਼ਾਂ ਜਿਹੜੀਆਂ ਉਹ ਬੜੀਆਂ ਸਲੋ ਕੰਮ ਕਰਦੀਆਂ, ਉਹ ਘੱਟ ਕੰਮ ਕਰਦੀਆਂ, ਉਹ ਨਹੀਂ ਕੰਮ ਕਰਦੀਆਂ, ਇਹ ਇੰਸਟੈਂਟਲੀ ਕੰਮ ਕਰੇਗਾ ਉਸੇ ਵੇਲੇ ਖੜੇ ਪੈਰ। ਇਹ ਇੱਕ ਤੇ ਹੋ ਗਿਆ ਜੀ ਸਭ ਤੋਂ ਪਹਿਲਾਂ ਦਰਦਾਂ ਦਾ ਅੰਤ ਤੁਰੰਤ, ਪੇਨ ਕਿਲਰ ਨਾਲੋਂ ਵੀ ਫਾਸਟ।
ਦਰਦਾਂ ਦਾ ਅੰਤ ਤੁਰੰਤ। ਕਿਆ ਬਾਤ ਹੈ।
ਇੱਕ ਤੇ ਹੋ ਗਿਆ ਜੀ ਐਂਟੀ ਇਨਫਲੇਮੇਟਰੀ, ਜਿਹੜਾ ਤੁਸੀਂ ਕਿਹਾ ਸੋਜੇ ਨੂੰ ਘਟਾਏਗਾ। ਦੂਜੇ ਨੰਬਰ ਤੇ ਹੋ ਗਿਆ ਬੈਟਰ ਫਲੋ। ਤੀਜੇ ਨੰਬਰ ਤੇ ਹੋ ਗਿਆ ਤੁਹਾਡੀ ਜਿਹੜੀ swelling and stiffness. Swelling and stiffness, ਤੁਹਾਡੀ ਜਿਹੜੀਆਂ ਹੱਡੀਆਂ ਆਕੜ ਜਾਂਦੀਆਂ, ਬੈਠੇ ਆ ਤੇ ਉੱਠਣ ਤੇ ਦਿਲ ਨਹੀਂ ਕਰਦਾ, ਚੌਂਕੜੀ ਨਹੀਂ ਵੱਜਦੀ, ਚੌਂਕੜੀ ਵੀ ਵੱਜੇਗੀ, ਕਮਾਲ ਹੋ ਜਾਏਗਾ ਜੀ।
ਠੀਕ ਹੈ।
ਤੇ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਆਪਣੀ ਬਾਡੀ ਦੇ ਅੰਦਰ ਫਲੈਕਸੀਬਿਲਟੀ ਨਹੀਂ ਰਹਿੰਦੀ ਜੁਆਇੰਟ ਪੇਨ ਵਾਲੇ ਦੇ, ਉੱਠਣ ਤੋਂ ਵੀ ਡਰਦਾ, ਜਾਣ ਤੋਂ ਵੀ ਡਰਦਾ।
ਬੈਠਣ ਤੋਂ ਵੀ ਡਰਦਾ ਹੈ, ਸਹੀ ਗੱਲ।
ਸੋ ਆਹ ਸਾਰੇ 4-5 ਫਾਇਦੇ ਜਿਹੜੇ ਨੇ ਤੁਹਾਨੂੰ ਇੰਸਟੈਂਟਲੀ ਮਿਲਣੇ ਸ਼ੁਰੂ ਹੋ ਜਾਣਗੇ। ਹੁਣ ਆ ਗਈ ਵਾਰੀ ਜਿਹੜੀ ਤੁਹਾਨੂੰ ਸੈਕੰਡ ਆਪਸ਼ਨ ਦੱਸੀ ਹੈ ਵੀ ਜਿਹੜੇ ਸਾਡੇ ਭਰਾ ਪ੍ਰਦੇਸ਼ਾਂ 'ਚ ਰਹਿੰਦੇ ਨੇ, ਉੱਥੇ ਇਹਨਾਂ ਚੀਜ਼ਾਂ ਦੀ ਜਿਹੜੀ ਰੀਚ ਹੈ ਬੜੀ ਘੱਟ ਹੈ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਵਰਗੇ ਕੰਟਰੀਆਂ ਦੇ ਵਿੱਚ ਜਿਹੜੇ ਤੁਸੀਂ ਇੱਦਾਂ ਦੀ ਸਾਈਟ ਤੇ ਜਾ ਵੀ ਨਹੀਂ ਸਕਦੇ ਜਿੱਥੇ ਕੰਸਟਰਕਸ਼ਨ ਹੁੰਦੀ ਹੈ। ਦੇਖੋ ਜੀ, ਸੈਕੰਡ ਆਪਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹਨੂੰ ਆਪਾਂ ਕਹਿੰਦੇ ਆ ਬਲੈਕ ਸਾਲਟ, ਕਾਲਾ ਨਮਕ। ਇਹ ਆਮ ਤੌਰ ਤੇ ਤੁਹਾਡੀ ਕਿਚਨ 'ਚ ਪਿਆ ਹੁੰਦਾ, ਹਰ ਥਾਂ ਤੇ ਅਵੇਲੇਬਲ ਹੈ ਪੂਰੇ ਵਰਲਡ 'ਚ, ਕਿਤੇ ਵੀ ਤੁਸੀਂ ਜਾ ਕੇ ਲੈ ਸਕਦੇ ਹੋ।
ਸੈਕੰਡ ਆਪਸ਼ਨ ਇਹ ਵੇ, ਜਿਨ੍ਹਾਂ ਕੋਲ ਰੇਤਾ ਦੀ ਪਹੁੰਚ ਨਹੀਂ ਹੈਗੀ, ਰੇਤਾ ਨਹੀਂ ਮਿਲ ਸਕਦੀ ਉਹਨਾਂ ਨੂੰ, ਉਹ ਇਸ ਨੁਸਖੇ ਨੂੰ ਆਪਣੇ ਬਾਕਮਾਲ ਤਰੀਕੇ ਨਾਲ ਯੂਜ਼ ਕਰ ਸਕਦੇ ਨੇ। ਨੁਸਖੇ ਦੀ ਵਿਧੀ ਜਿਹੜੀ ਹੈ ਉਹ ਬਿਲਕੁਲ ਸੇਮ ਰਹੇਗੀ, ਤਰੀਕਾ ਬਿਲਕੁਲ ਸੇਮ ਰਹੇਗਾ। ਹੁਣ ਅਸੀਂ ਤੁਹਾਨੂੰ ਲਾਈਵ ਇਹਦਾ ਬਣਾ ਕੇ ਦਿਖਾ ਰਹੇ ਹਾਂ। ਇਹਨੂੰ ਆਪਾਂ ਬਲੈਕ ਸਾਲਟ ਨੂੰ ਇਹਦੇ ਉੱਤੇ ਪਾਤਾ ਜੀ ਤਵੇ ਦੇ ਉੱਤੇ। ਤਵੇ ਤੇ ਪਾ ਕੇ ਅਸੀਂ ਇਹਨੂੰ ਰੋਸਟ ਕਰਨਾ ਸ਼ੁਰੂ ਕਰਤਾ। ਇੰਨਾ ਜ਼ਿਆਦਾ ਰੋਸਟ ਨਹੀਂ ਕਰਨਾ, ਇਹਨੂੰ ਬਸ ਥੋੜਾ ਜਿਹਾ ਰੋਸਟ ਕਰਨਾ ਵੀ ਉਨਾ ਕੁ ਰੋਸਟ ਕਰਨਾ ਵੀ ਜਿੰਨਾ ਕੁ ਅਸੀਂ ਜਿਹੜਾ ਗਰਮ ਕੀਤਾ, ਜਿੰਨਾ ਕੁ ਅਸੀਂ ਪੋਟਲੀ ਦੇ ਵਿੱਚ ਪਾ ਕੇ ਇਹਨੂੰ ਆਰਾਮ ਨਾਲ ਸੇਕ ਕਰ ਸਕੀਏ, ਸਹਿ ਲਈਏ ਜੀ, ਬਿਲਕੁਲ ਸਹਿ ਲਈਏ, ਸੇਕ ਹੀ ਦੇਣਾ ਜੀ।
ਸਹਿ ਲਈਏ। ਅੱਛਾ, ਇਹਨੂੰ ਵੀ ਸੇਕ ਹੀ ਦੇਣਾ ਜੀ।
ਇਹਦੇ ਵਿੱਚ ਇੱਕ ਗੁਣ ਸਾਰੀ ਚੀਜ਼ਾਂ ਤੋਂ ਵੱਧ ਏ, ਇੰਨੇ ਬੋਨਸ ਨੂੰ ਇਹਦੇ ਅੰਦਰ ਹੁੰਦਾ ਸਰ ਕੈਲਸ਼ੀਅਮ, ਕੈਲਸ਼ੀਅਮ ਤੇ ਅਦਰ ਮਿਨਰਲਸ।
ਠੀਕ ਹੈ,
ਜਿਹਨੂੰ ਰੇਤੇ ਦਾ ਵੀ ਘੱਟ ਫਰਕ ਪਏ ਉਹਨੂੰ ਇਹਨਾਂ ਜ਼ਿਆਦਾ ਫਰਕ ਪਏਗਾ, ਕਿਉਂਕਿ ਕੈਲਸ਼ੀਅਮ ਤੇ ਮਿਨਰਲਸ ਬਹੁਤ ਜ਼ਿਆਦਾ ਹੈਗੇ ਨੇ ਇਹਦੇ ਵਿੱਚ, ਇਹ ਬੋਨ ਡੈਂਸਿਟੀ ਨੂੰ ਇੰਪਰੂਵ ਕਰਦੇ ਨੇ।
ਠੀਕ ਹੈ, ਠੀਕ ਹੈ
ਸੋ ਇਹ ਜਿਹੜੀ ਚੀਜ਼ ਹੈ ਬਹੁਤ ਅੱਛਾ ਸੁਮੇਲ ਹੈ। ਜੇ ਤੁਸੀਂ ਦੋਨਾਂ ਚੀਜ਼ਾਂ ਨੂੰ ਇਕੱਠੇ ਵਰਤਣਾ ਚਾਹੁੰਦੇ ਹੋ ਤੁਸੀਂ ਵਰਤ ਸਕਦੇ ਹੋ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨੁਕਸਾਨ ਨਹੀਂ ਹੋਏਗਾ। ਬਾਕੀ ਬੋਨਸ ਨੂੰ ਸਟਰੈਂਥ ਅਪ ਕਰਨ ਲਈ ਇੱਕ ਸਾਡੇ ਕੋਲ ਖਾਸ ਚੀਜ਼ ਹੁੰਦੀ ਹੈ।
ਜੀ ਜੀ।
ਉਹ ਖਾਸ ਚੀਜ਼ ਕੀ ਹੈ? ਉਹ ਇੱਕ ਆਇਲ ਹੈ।
ਅੱਛਾ, ਲਾਲ ਤੇਲ।
ਹਾਂ, ਲਾਲ ਤੇਲ ਜੀ, ਬਹੁਤ ਬਿਊਟੀਫੁਲ ਕਲਰ ਇਹਦਾ ਤੇ ਓਨਾ ਹੀ ਬਿਊਟੀਫੁਲ ਇਹਦਾ ਫਾਇਦਾ।
ਠੀਕ ਹੈ।
ਇਹ ਤੇਲ ਨੂੰ ਵੀ ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ।
ਘਰ ਜੀ ਕਿਵੇਂ ਤਿਆਰ ਹੋਏਗਾ ਜੀ?
ਹਾਂ, ਘਰ ਤਿਆਰ ਕਰ ਸਕਦੇ ਹੋ, ਸਾਡੇ ਕੋਲ ਤਿਆਰ ਵੀ ਹੁੰਦਾ। ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਇਹਦੇ 'ਚ ਪੈਂਦੀਆਂ ਨੇ, ਤੁਹਾਨੂੰ ਉਹ ਜੜੀਆਂ ਬੂਟੀਆਂ ਦੇ ਨਾਂ ਚਾਹੀਦੇ ਨੇ, ਤੁਹਾਨੂੰ ਉਹ ਕਿੰਨਾ ਉਹਦਾ ਸਮੇਲ ਏ ਉਹ ਚਾਹੀਦਾ, ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰਾਂਗਾ ਬਿਲਕੁਲ ਫ੍ਰੀ ਆਫ ਕਾਸਟ। ਕਿੱਦਾਂ
ਕਮੈਂਟ ਵਾਲਿਆਂ ਨੂੰ ਦੇ ਦੋਗੇ ਜਿਹੜੇ ਕਮੈਂਟ ਕਰਨਗੇ ਜੀ?
101% ਦਵਾਂਗਾ। ਮੈਂ ਅੱਗੇ ਪ੍ਰੋਮਿਸ ਕੀਤਾ ਸੀ ਵੀ ਡਾਈਟ ਚਾਰਟ ਦਵਾਂਗਾ, ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਕਮੈਂਟ ਕੀਤਾ।
ਠੀਕ ਹੈ, ਜਿਹੜਾ ਜਿਹਨੇ ਤੇਲ ਬਣਾਉਣਾ ਹੈ ਵਾਲਾ
ਹਾਂ, ਜਿੰਨੇ ਘਰ ਤੇਲ ਬਣਾਉਣਾ, ਜਿਹੜਾ ਕਹਿੰਦਾ ਵੀ ਭਾਈ ਮੈਨੂੰ ਤੇਰੇ ਤੇ ਯਕੀਨ ਨਹੀਂ ਵੀ ਤੂੰ ਇਹ 'ਚ ਕੀ ਪਾਣਾ ਕੀ ਨਹੀਂ ਪਾਣਾ, ਜਾਂ ਕੁਝ ਵੀ ਹੈ ਇੱਦਾਂ ਦੀ ਕਾਰਨ ਹੈਗੇ ਨੇ ਵੀ ਤੁਸੀਂ ਕਹਿੰਦੇ ਵੀ ਅਸੀਂ ਆਪਣਾ ਕੰਮ ਆਪ ਕਰਨਾ, ਜਾਂ ਸਾਨੂੰ ਟਰਾਂਸਪੇਰੈਂਸੀ ਚਾਹੀਦੀ ਹੈ, ਜਾਂ ਅਸੀਂ ਤੁਹਾਡੇ ਕੋਲ ਤੇਲ ਬਾਏ ਕਰਨਾ ਚਾਹੁੰਦੇ ਹਾਂ ਬਟ ਸਾਨੂੰ ਇਹ ਨਹੀਂ ਪਤਾ ਵੀ ਵਿੱਚ ਕੀ ਪਾਣਾ ਜਾਂ ਨਹੀਂ ਪਾਣਾ, ਉਹਨਾਂ ਮੇਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਤੇਲ ਦਾ ਫਾਰਮੂਲਾ ਬਿਲਕੁਲ ਮੁਫਤ 'ਚ ਦਿੱਤਾ ਜਾਏਗਾ। ਇੱਕ ਚੀਜ਼ ਹੋਰ ਦਵਾਂਗੇ ਹਕੀਕਤ ਟੀਵੀ ਦੇਖਣ ਵਾਲਿਆਂ ਨੂੰ, ਜਿਹੜੇ ਹਕੀਕਤ ਟੀਵੀ ਨੂੰ ਪਿਆਰ ਕਰਦੇ ਨੇ, ਉਹ ਹੈਗਾ ਸਪੈਸ਼ਲ ਡਾਈਟ ਚਾਰਟ।
ਜੀ।
ਡਾਈਟ ਚਾਰਟ ਉਹ ਬਣਾ ਕੇ ਦਵਾਂਗਾ, ਉਹਦੇ according to age, according to weight, ਜੋ ਚੀਜ਼ਾਂ ਉਹਨਾਂ ਨੂੰ ਪਸੰਦ ਹੈ ਉਹਨੂੰ ਸਪੈਸ਼ਲੀ ਕਸਟਮਾਈਜ਼ ਕਰਾਂਗਾ। ਉਹਦੇ ਲਈ ਵੀ ਇੱਕ ਕੰਮ ਕਰਨਾ ਪੈਣਾ ਤੁਹਾਨੂੰ, ਇੱਕ ਇਸ ਵੀਡੀਓ ਨੂੰ ਲਾਈਕ ਵੀ ਕਰਨਾ ਪੈਣਾ, ਇਹਦੇ ਥੱਲੇ ਪਿਆਰਾ ਜਿਹਾ ਇੱਕ ਕਮੈਂਟ ਵੀ ਕਰਨਾ ਪੈਣਾ ਵੀ ਮੈਨੂੰ ਡਾਈਟ ਚਾਰਟ ਭੇਜੋ ਜੀ ਜੁਆਇੰਟ ਪੇਨ ਲਈ।
ਕਿਹੜੇ ਕਿਹੜੇ ਜੁਆਇੰਟ ਪੇਨ ਦੇ ਉੱਤੇ ਕੰਮ ਕਰੇਗਾ ਨੁਸਖਾ ਫਾਰਮੂਲਾ ਤੁਹਾਡਾ ਜਾਂ ਤੇਲ?
ਹਰ ਤਰ੍ਹਾਂ ਦੇ ਜੁਆਇੰਟ ਪੇਨ ਦੇ ਉੱਤੇ।
ਜਿਵੇਂ ਕਿ?
ਦੇਖੋ, ਇਹ ਸਰਵਾਈਕਲ ਤੇ ਵੀ ਕੰਮ ਕਰੇਗਾ।
ਠੀਕ ਹੈ
ਦੇਖੋ ਜੀ, ਇਹ ਜਿਹੜਾ ਆਰਥੋ ਹੁੰਦਾ ਉਹਨੂੰ ਵੀ ਕੰਮ ਕਰੇਗਾ ਜੀ। ਆਰਥਰਾਈਟਿਸ ਜਿਹਨੂੰ ਕਹਿੰਦੇ ਆ, ਜੋੜਾਂ ਦਾ ਦਰਦ ਹੋ ਗਿਆ, ਕੂਹਣੀ ਦਾ ਦਰਦ ਹੋ ਗਿਆ, ਮੋਢੇ ਦਾ ਦਰਦ ਹੋ ਗਿਆ, ਗੋਡੇ ਦਾ ਦਰਦ ਹੋ ਗਿਆ, ਜਿੱਥੇ ਵੀ ਤੁਹਾਡੀਆਂ ਦੋ ਹੱਡੀਆਂ ਜੁੜਦੀਆਂ ਨੇ ਜਿਹਦੇ ਵਿੱਚ, ਜਿਹਨੂੰ ਆਪਾਂ ਜੁਆਇੰਟ ਕਹਿ ਦਿੰਦੇ ਆ।
ਜੀ ਜੀ।
ਸਿਰ ਤੇ ਵੀ ਕੰਮ ਕਰੇਗਾ ਜੀ, ਸਿਰ ਤੇ ਲਾਓਗੇ ਉੱਤੇ ਵੀ ਕੰਮ ਕਰੇਗਾ।
ਅੱਛਾ ਜੀ।
ਹਾਂਜੀ ਹਾਂਜੀ, ਕਿਤੇ ਵੀ ਬਾਡੀ ਦੇ ਵਿੱਚ ਤੁਹਾਡੀ ਇਨਫਲਾਮੇਸ਼ਨ ਹੈਗੀ ਹੈ, ਬੇਸਿਕਲੀ ਇਹ ਇਨਫਲਾਮੇਸ਼ਨ ਨੂੰ ਟਾਰਗੇਟ ਕਰਦਾ।
ਸੋਜਿਸ਼ ਨੂੰ ਟਾਰਗੇਟ ਕਰਦਾ।
ਜੀ ਜੀ
ਜਿੱਥੇ ਵੀ ਟਰਬਲ ਹੈਗੀ ਉੱਥੇ ਤੁਸੀਂ ਬੇਧੜਕ ਹੋ ਕੇ ਇਹਦਾ ਸੇਕ ਕਰ ਸਕਦੇ ਹੋ। ਬਸ ਸ਼ਰਤ ਇਹਦੇ 'ਚ ਇੱਕੋ ਹੀ ਹੈ ਵੀ ਜਿਹੜਾ ਸੇਕ ਹੈ ਉਹ ਇੰਨਾ ਜ਼ਿਆਦਾ ਨਹੀਂ ਹੋਣਾ ਚਾਹੀਦਾ ਵੀ ਤੁਹਾਡੀ ਸਕਿਨ ਨੂੰ ਬਰਨ ਆਊਟ ਕਰ ਦੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਇਹ ਗੱਲਬਾਤ ਦੇ ਲਈ ਤੇ ਬਹੁਤ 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 ਸ਼ੁਕਰੀਆ ਸਾਡੇ ਦਰਦਾਂ ਭਜਾਉਣ ਵਾਲੀਆਂ ਪੋਟਲੀਆਂ ਬਣਵਾਉਣ ਵਾਸਤੇ।
ਫਰੂਕੀ ਸਾਹਿਬ, ਇੱਕ ਚੀਜ਼ ਰਹਿ ਗਈ ਸੀ, ਇੱਕ ਚੀਜ਼ ਮੈਂ ਦੱਸਣੀ ਚਾਹਾਂਗਾ ਜ਼ਰੂਰ। ਇੱਕ ਆਪਾਂ ਦਰਦਾਂ ਤੋਂ ਮਲਮ ਵੀ ਬਣਾਉਂਦੇ ਆ ਜਿਨ੍ਹਾਂ ਲਈ, ਹਾਂ, ਜਿਨ੍ਹਾਂ ਦੇ ਜੁਆਇੰਟ ਪੇਨ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ ਜਾਂ ਕਹਿ ਲਓ ਵੀ ਬਹੁਤ ਪੁਰਾਣੇ ਹੋ ਗਏ, ਉਹਨਾਂ ਲਈ ਇਹ ਸਪੈਸ਼ਲ ਬਾਮ ਤਿਆਰ ਕਰਦੇ ਆ।
ਅੱਛਾ, ਦਰਦਾਂ ਲਈ ਮਤਲਬ
ਇਹ ਵੀ ਇੰਸਟੈਂਟਲੀ ਕੰਮ ਕਰਦੀ ਹੈ ਤੇ ਇਹਦੀ ਕੀਮਤ ਬਹੁਤ ਜਾਇਜ਼ ਪੈਸੇ, ਜਿਹਨੂੰ ਪੰਜਾਬੀ 'ਚ ਕਹੀਏ ਵੀ ਟੁੱਟੇ ਪੈਸੇ, ਟੁੱਟੇ ਪੈਸੇ 'ਚ ਰੱਖੀ ਹੋਈ ਹੈ ਵੀ ਜਿੰਨੇ ਕੁ ਪੈਸੇ ਅੱਜ ਦੀ ਡੇਟ 'ਚ ਇੱਥੋਂ ਤੁਸੀਂ ਬੱਸ ਸਟੈਂਡ ਜਾਣਾ ਨਾ, ਰਿਕਸ਼ੇ ਵਾਲਾ ਵੀ ਨਾ ਲਏ, ਉਨੇ ਕੁ ਪੈਸਿਆਂ 'ਚ ਅਸੀਂ ਮਲਮ ਤਿਆਰ ਕਰਤੀ।
ਠੀਕ ਹੈ, ਕੀ ਬਾਤ।
ਹੁਣ ਦੇਖੋ, ਕਿਸੇ ਨੇ ਨਹੀਂ ਸੋਚਿਆ ਵੀ ਰੇਤਾ ਤੋਂ ਵੀ ਕੋਈ ਦਵਾਈ ਬਣ ਸਕਦੀ ਹੈ। ਰੇਤਾ ਤੇ ਆਮ ਪਈ ਬਾਹਰ। ਇਹ ਮੈਨੂੰ ਲੱਗਦਾ ਵੀ ਇੱਕ ਵਾਰ ਦੀ ਜਦੋਂ ਅਸੀਂ ਬਣਾਉਣੀ ਹੈ ਤੇ ਮੁਸ਼ਕਲ ਨਾਲ ਮੈਨੂੰ ਲੱਗਦਾ ਰੁਪਈਏ 2 ਰੁਪਈਏ ਦੀ ਬਣਨੀ ਹੈ। ਅੱਜ ਦੀ ਡੇਟ 'ਚ ਕਿਹੜਾ ਬੰਦਾ ਤੁਹਾਡੇ ਕੋਲ ਰੁਪਈਆ 2 ਰੁਪਏ ਲੈ ਕੇ ਤੁਹਾਡਾ ਇਲਾਜ ਕਰਦੇ? ਨਹੀਂ ਕਰ ਸਕਦਾ।
ਠੀਕ ਹੈ
ਸੋ ayurveda ਦੇ ਵਿੱਚ ਬੜੀਆਂ ਕਮਾਲ ਦੀਆਂ ਚੀਜ਼ਾਂ ਨੇ। ਜੇ ਤੁਸੀਂ ayurveda ਨਾਲ ਜੁੜੋ ਤੇ ਤੁਹਾਨੂੰ ਬਹੁਤ ਫਾਇਦਾ ਹੋਏਗਾ। ਹਮੇਸ਼ਾ ਤੰਦਰੁਸਤ ਰਹਿਣ ਲਈ ਸਾਡਾ ਜਿਹੜਾ ਵੀਡੀਓ ਹੈ ਜ਼ਰੂਰ ਇਹਨੂੰ ਸ਼ੇਅਰ ਕਰੋ ਤੇ ਲਾਈਕ ਕਰੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ 5000 ਤੋਂ ਵੀ ਵੱਧ ਸਾਲ ਪੁਰਾਣਾ ਇਹ ਨੁਸਖਾ ਫਾਰਮੂਲਾ ਦਿੱਤਾ ਹੈ ਔਰ ਨਾਲ ਨਾਲ ਲਾਲ ਤੇਲ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈਗਾ, ਜਿਨ੍ਹਾਂ ਨੂੰ ਜ਼ਿੱਦੀ ਦਰਦ ਹੋ ਗਏ ਨੇ, ਇਨਫਲੇਮੇਸ਼ਨ ਹੋ ਗਈ ਹੈ, ਗਠੀਏ ਦੇ ਉੱਤੇ ਕੰਮ ਕਰੇਗਾ ਡਾਕਟਰ ਸਾਹਿਬ?
101% ਕਰੇਗਾ। ਗਠੀਏ ਦਾ ਪੇਸ਼ੈਂਟ ਕੋਈ ਵੀ ਆ ਜਾਏ ਮੇਰੇ ਤੋਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੰਸਟੈਂਟਲੀ ਰਿਲੀਫ ਚਾਹੀਦਾ। ਮੈਂ ਜਿਹੜੇ ਜਿਹੜੇ ਪੇਸ਼ੈਂਟ ਨੂੰ ਦਿੱਤਾ, ਕੋਈ ਮੇਰੇ ਪੇਸ਼ੈਂਟ ਸੀ ਕੈਨੇਡਾ ਤੋਂ, ਉਹਨਾਂ ਨੂੰ ਮੈਂ ਫਾਰਮੂਲਾ ਦਿੱਤਾ ਇਹੀ ਵਾਲਾ, ਰੇਤਾ ਵਾਲਾ। ਨਾਲ ਉਹਨਾਂ ਨੇ ਮੇਰੇ ਕੋਲ ਤੇਲ ਮੰਗਾਇਆ, ਨਾਲ ਉਹਨਾਂ ਨੇ ਮੇਰੇ ਕੋਲ ਕਰੀਮ ਮੰਗਾਈ। ਉਹਨਾਂ ਦੀ ਜੁਆਇੰਟ ਰਿਪਲੇਸਮੈਂਟ ਦੀ ਵਾਰੀ ਆ ਗਈ। ਉਹਨਾਂ ਨੇ ਉਹਨੂੰ ਫੋਨ ਕਰਕੇ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹਾਂ ਜੀ, ਮੈਂ ਤਾਂ ਭੱਜਿਆ ਫਿਰਦਾ ਹੁਣ, ਮੈਂ ਤਾਂ ਭੰਗੜਾ ਪਾਉਣ ਜੋਗਾ ਹੋ ਗਿਆ।
ਕੀ ਬਾਤ ਹੈ। ਸੋ ਇਹ ਸਨ ਗੋਰਿਆਂ ਦੇ vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਰੇਤੇ ਨਾਲ ਔਰ ਕਾਲੇ ਨੂਣ ਨਾਲ, ਜਿਹੜਾ ਨਮਕ ਨਾਲ ਆਪਣੇ ਜੋੜਾਂ ਦਾ ਦਰਦ ਹੈਗਾ, ਆਪਣੇ ਸਰੀਰ ਦੇ ਉੱਤੇ ਜੋੜਾਂ ਦੇ ਉੱਤੇ ਆਇਆ ਸੋਜੇ ਦਾ ਜਿਹੜਾ ਹੋ ਜਾਂਦਾ, ਉਸ ਨੂੰ ਅਸੀਂ ਠੀਕ ਕਰ ਸਕਦੇ ਹਾਂ। ਜੇਕਰ ਨਾ ਇਹਨਾਂ ਨਾਲ ਠੀਕ ਬੈਠੇ ਤਾਂ ਡਾਕਟਰ ਸਾਹਿਬ ਮੁਤਾਬਕ ਇਹ ਜਿਹੜਾ ਲਾਲ ਤੇਲ ਹੈਗਾ ਔਰ ਇਹ ਖੱਟੀ ਮਰਹਮ ਹੈਗੀ ਹੈ, ਉਹਨਾਂ ਲਈ ਬਾਕਮਾਲ ਸਾਬਿਤ ਹੋ ਸਕਦੀ ਹੈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਜਿਹੜੇ ਉੱਠਣ ਬੈਠਣ ਲੱਗੇ ਹਾਏ ਹਾਏ ਕਰਦੇ ਰਹਿੰਦੇ ਨੇ ਤੇ ਮੈਨੂੰ ਲੱਗਦਾ ਕਿ ਰੇਤੇ ਤੇ ਨਮਕ ਨਾਲ ਉਹ ਆਪਣੇ ਦਰਦਾਂ ਨੂੰ ਬਾਏ ਬਾਏ ਕਰ ਸਕਦੇ ਨੇ। ਧੰਨਵਾਦ।